ਘਰ ਨੇੜੇ ਆ ਗਿਆ।
ਤੇ ਹੋਰ।
ਸਾਡੇ ਵੀ ਗਾਲਾਂ ਦੇਣਗੀਆਂ, ਆਖਣਗੀਆਂ ਰੋਜ਼ ਇਹ ਤਾਂ ਕੁਛ ਨਾ ਕੁਛ ਚੱਕੀ ਆਉਂਦੀਆਂ। ਦੱਸੀ ਨਾ ਨੀ ਸਾਡੇ ਘਰੇ ਵੀ। ਦੇਖ ਲੈ, ਮੈਂ ਤੈਨੂੰ ਰੋਜ਼ ਪੈਸੇ ਨਹੀਂ ਦੇਣੇ, ਨਹੀਂ 5 ਰੁਪਏ ਦੇ ਦਿੰਦੀ ਆ ਤੇ ਤੇਰੇ ਕੰਨ ਘੁੱਟ ਦੂੰ ਜੇ ਸਾਡੇ ਘਰੇ ਗੱਲ ਵੀ ਕਰੀ ਆ ਤਾਂ, ਠੀਕ ਆ?
ਇਹ ਭੈਣੇ ਬਾਹਲੀ ਚੁਗਲ ਐ, ਇਹ ਦੱਸਦੀ ਆ ਵੀ ਮਾਂ ਕੋਲ ਹਰੇਕ ਗੱਲ।
ਲੈ ਕੇ ਨਾ ਜਾਇਆ।
ਮੈਂ ਕੀ ਕਰਾਂ, ਮੈਂ ਤਾਂ ਹਾਂ ਹੀ ਆਖਿਆ ਸੀ ਤੈਨੂੰ, ਮੈਂ ਕਿਹਾ ਮੈਂ ਤਾਂ ਹੀ ਗੁਰਦੁਆਰੇ ਦੇ ਬੁਲਾ ਗਈ ਸੀ। ਮੈਂ ਕਿਹਾ ਚੱਲ ਵੀ ਨਾਲੇ ਮੈਂ ਤਾਂ ਸੂਟ ਲਿਆਉਂਗੀ।
ਮੈਂ ਵੀ ਹਾਂ ਹੀ ਗਈ ਸੀ, ਤੁਹਾਡੀ ਬਹੂ ਜੀ ਵੀ ਝਾਕਦੀ ਸੀ, ਕਿਤੇ ਹੈ ਤਾਂ ਨਹੀਂ ਇੱਥੇ। ਨਾ, ਹੈ ਨਹੀਂ।
ਇੱਥੇ ਤਾਂ ਕਿੱਥੇ ਹੋਊਗੀ।
ਤੂੰ ਮੈਨੂੰ ਸੂਟ ਜਾ ਵੜਾ, ਘਰੇ ਨਾ ਦੱਸੀ, ਤੇਰੇ ਛਿੱਤਰ ਪੈਣਗੇ।
ਚੰਗਾ, ਮੈਂ ਜਾਨੀ ਆ ਘਰੇ।
ਚੱਲ ਉਹੀ ਗੱਲ ਭੈਣੇ, ਤੂੰ ਵੀ ਤਾਂ ਹੁਣ ਕਰੀ।
ਨਹੀਂ, ਨਹੀਂ, ਮੈਂ
ਪੁੱਛ ਕੇ ਲੈ ਜਾ ਭੈਣੇ, ਲੁਕੋ ਕੇ ਰੱਖ ਦੀ। ਹੋਰ ਕੀ ਹੈਗਾ
ਫਿਰ ਵੀ ਨਾ ਲਈ, ਮੈਂ ਵੀ ਜਾਨੀ।
ਖਬਰ ਨਹੀਂ ਬੋਲੀ ਜਾਂਦੀਆਂ, ਕਰਦੀਆਂ ਕੀ ਨੇ ਇਹ? ਦੇਖਾਂ ਤਾਂ ਸਹੀ। ਕੀ ਲਿਆਈਆਂ ਨੇ ਇਹ? ਪਤਾ ਨਹੀਂ ਕੀ ਲਿਆਈਆਂ ਨੇ। ਦੇਖਦੀ ਆ ਮੈਂ ਵੀ। ਪਤਾ ਨਹੀਂ ਕੀ ਲਿਫਾਫਾ ਹੀ ਫੜਾਈ ਜਾਂਦੀ ਹੈ। ਆਹੋ, ਦੇਖਦੀ ਆ, ਤਾਂ ਹੀ ਤਾਂ ਤੜਕੇ ਦੀ ਪਿੱਟੀ ਜਾਂਦੀਆਂ ਸੀ, ਗੁਰਦੁਆਰੇ ਜਾਣਾ, ਗੁਰਦੁਆਰੇ ਜਾਣਾ। ਮੈਂ ਤਾਂ ਸੂਟ ਲਿਆਈ ਹੈ ਸਾਡੇ ਵਾਲੀ ਤਾਂ। ਮੈਂ ਵੀ
ਮੇਰਾ ਸੂਟ ਲੈ ਜਾ, ਲੁਕੋ ਕੇ ਰੱਖ ਦੇ ਭੈਣੇ।
ਦੇ ਦੀ ਤਾਂ ਨਹੀਂ ਕਿਤੇ। ਚੱਲ ਕੋਈ ਨਹੀਂ, ਤੂੰ ਐਵੇਂ ਨਾ, ਮੈਂ ਜਦੋਂ ਪਾਸੇ ਆਸੇ ਹੋਈ ਉਦੋਂ, ਜੇ ਕੁੜੀ ਨੂੰ ਸਿਆਉਣਾ ਦੇਣਾ ਹੋਇਆ ਉਦੋਂ ਦੱਸ ਦੀ ਮੈਨੂੰ।
ਹਾਂ, ਹਾਂ।
ਮੈਂ ਫੜਾ ਦੂੰਗੀ ਚੁੱਪ ਕਰਕੇ।
ਚੰਗਾ, ਚੰਗਾ, ਹੋਰ ਭੈਣ ਬਣ ਕੇ ਰੱਖ ਦੇ।
ਮੈਂ ਜਾਨੀ ਆ, ਘਰੇ ਕਿਤੇ ਦੇਖ ਨਾ ਲਵੇ।
ਜਾ ਆਈ ਮਸਾਂ ਜਾ ਕੇ। ਹੋਰ ਕੀ ਹੈਗਾ? ਘਰੇ ਗਈ ਨਾ ਕਿਤੇ ਉਹ ਨਾ।
ਮੰਮੀ, ਮੰਮੀ, ਨੀ ਇੱਕ ਗੱਲ ਦੱਸਾਂ?
ਨਾ, ਉਹ ਸੱਚ ਮੇਰੀ ਗੱਲ ਸੁਣ ਪਹਿਲਾਂ। ਹਾਂ। ਤੇ ਉਹ ਮੰਮੀ ਤੇ ਆਂਟੀ ਲਿਫਾਫਾ ਕਿਵੇਂ ਫੜਾਈ ਜਾਂਦੀ ਸੀ ਇੱਕ ਦੂਜੀ ਨੂੰ?
ਤਾਂ ਬਸ, ਬਸ, ਰਹਿਣ ਦੇ, ਰਹਿਣ ਦੇ।
ਸੂਟ ਕੀ, ਸੂਟ ਲੈ ਗਿਆ?
ਉਹ ਨਾ, ਮੈਂ ਤੈਨੂੰ ਗੱਲ ਦੱਸਦੀ ਆ, ਮੇਰੇ ਦਾਦੀ ਨੇ ਆਖਿਆ ਸੀ ਵੀ ਕਿਸੇ ਨੂੰ
ਕੀ ਚੁਗਲੀਆਂ ਜਿਹੀਆਂ ਕਰੀ ਜਾਨੀ ਹੈਗੀ? ਕੀ ਸੀਗਾ?
ਸੂਟ ਕਹਿੰਦੀ ਆ, ਕਹਿੰਦੀ ਮੰਮੀ ਦਾਦੀ ਸੂਟ ਲਿਆਈ ਆ।
ਕਿਹੜਾ ਸੂਟ ਲਿਆਈ ਆ ਮੈਂ? ਤੈਨੂੰ ਪਤਾ ਨਹੀਂ ਲੱਗਦਾ? ਚੱਲ ਖੇਡ ਜਾ ਵਾ। ਮੈਂ ਤਾਂ ਇਹਨੂੰ ਲਿਜਾ ਕੇ ਪਛਤਾਉਣੀ ਆ, ਉਹੀ ਬਸ ਨਾਲ ਤੁਰ ਪੈਂਦੀ ਹੈਗੀ। ਕਿਹੜਾ ਸੂਟ ਲਿਆਈ ਆ ਮੈਂ? ਕੀ ਕਹਿੰਦੀ ਆ ਤੈਨੂੰ ਇਹ?
ਕਹਿੰਦੀ ਸੂਟ ਲਿਆਈ ਆ, ਕਿ ਮੈਂ ਆਪ ਦੇਖਿਆ ਲਿਫਾਫਾ ਫੜਾਈ ਜਾਂਦੀ ਸੀ ਆਂਟੀ ਨੂੰ।
ਉਹ ਉਸੇ ਦਾ ਲਿਫਾਫਾ ਸੀ।
ਉਸੇ ਦਾ ਕਿਉਂ ਸੀਗਾ? ਸੂਟ ਸੀਗਾ।
ਮੈਂ ਕੋਈ ਨਹੀਂ ਸੂਟ ਸਾਟ ਸੂਟ ਲਿਆਉਣ ਨੂੰ ਮੈਨੂੰ ਕੀ, ਉਹੀ ਗੱਲ, ਤੁਸੀਂ ਪੈਸੇ ਫੜਾਉਂਦੇ ਹੋ, ਮੇਰੇ ਕੋਲ ਕਿੱਥੋਂ ਆ ਗਏ ਪੈਸੇ?
ਤੜਕੇ ਦੇ ਲੱਗੀਆਂ ਸੀਗੀਆਂ। ਜੇ ਪੈਸੇ ਨਹੀਂ ਫੜਾਉਂਦੇ ਫਿਰ ਇਹ ਤੇ ਚੋਰੀ ਵਾਲੀ ਤਾਂ ਕੋਈ ਗੱਲ ਹੀ ਨਹੀਂ।
ਨਾ ਫਿਰ।
ਆ ਕੀ ਹੋ ਗਿਆ? ਬੋਲੀ ਜਾਂਦੀ ਹੋ?
ਹੋਣਾ ਕੀ ਆ, ਕੁਛ ਨਹੀਂ ਹੋਇਆ।
ਹਾਂ?
ਨਹੀਂ ਭੈਣੇ, ਕੀ ਹੋਣਾ ਸੀ?
ਆਪਣੇ ਗੁਰਦੁਆਰੇ ਜਾ ਕੇ ਆ ਗਿਆ।
ਨਹੀਂ, ਆਪਾਂ ਤਾਂ ਗੁਰਦੁਆਰੇ ਗਈਆਂ ਸੀ, ਆਉਂਦੀ ਨਾਲੇ ਉਹ ਜਿਹੜੀ ਟੇਂਗਰੀ ਨੂੰ ਲੈ ਗਈ ਨਾਲ, ਉਹਨੇ ਚੁਗਲੀਆਂ ਕਰੀਆਂ ਨਾ, ਅਖੇ ਦਾਦੀ ਸੂਟ ਲਈ ਲੈ, ਦਾਦੀ ਕੋਲ ਪੈਸੇ ਸੀਗੇ?
ਨਾ, ਕਿੱਥੋਂ ਲੈ ਕੇ ਆਈ ਆ।
ਤੈਨੂੰ ਤਾਂ ਫੜਾਇਆ ਲਿਫਾਫਾ।
ਉਹ ਤਾਂ ਲਿਫਾਫਾ ਮੈਂ ਇਹਨੂੰ ਰਾਹ 'ਚ ਫੜਾਤਾ, ਮੈਥੋਂ ਚੱਕਿਆ ਨਹੀਂ ਗਿਆ। ਨਾਲ ਤਾਂ ਮੈਂ ਕਿਹਾ ਮੈਂ ਬਾਲਟੀਆਂ ਲੈ ਜਾ, ਨਾਲੇ ਉਹ ਲੈ ਜਾ, ਮੈਂ ਕਿਹਾ ਸੂਟ। ਇਹ ਕਹਿੰਦੀ ਚੱਲ ਮੈਂ ਹੈਗੀ ਆ, ਤੈਨੂੰ ਦਵਾ ਦਿੰਨੀ ਆ ਨਾਲ। ਇਹਨੇ ਦਵਾਤਾ ਮੈਨੂੰ।
ਲੈ ਭੈਣੇ, ਉਹੀ ਗੱਲ, ਪੈਸੇ ਨਹੀਂ ਤਾਂ
ਮੈਂ ਆਪ ਕੰਨੇ ਸੁਣੀ ਜਾਂਦੀ ਹੈ ਕਿ ਗੇਟ ਕੋਲ ਖੜੀ ਹੈ।
ਇਹ ਤਾਂ ਭਾਈ ਤੈਨੂੰ ਗਲਤ ਵਹਿਮ ਪੈ ਗਿਆ।
ਗਲਤ ਕੰਮ ਪੈ ਗਿਆ।
ਹਾਂ, ਉਹ ਤਾਂ ਮੇਰਾ ਸੂਟ ਹੈਗਾ।
ਉਹੀ ਗੱਲ।
ਮੈਂ ਤੈਨੂੰ ਤੜਕੇ ਕੱਲ ਨੂੰ ਦਿਖਾ ਦੂੰਗੀ, ਹੁਣ ਮੈਂ ਰੱਖਤਾ ਟਰੰਕ 'ਚ, ਨਹੀਂ ਮੈਂ ਤੈਨੂੰ ਹੁਣੀ ਦਿਖਾ ਦਿੰਦੀ।
ਵਹਿਮ ਦਾ ਕੋਈ ਇਲਾਜ ਹੁੰਦਾ ਭੈਣ?
ਵਹਿਮ ਦਾ ਕੋਈ ਇਲਾਜ ਨਹੀਂ।
ਵਹਿਮ ਕਰਦੀ ਐ।
ਇਹਦੇ ਵਿਚਾਰੀ ਆਂਦੀ ਸੀ, ਮੈਂ ਇਹਨੂੰ ਆਖਿਆ ਸੀ, ਮੈਂ ਪੈਸੇ ਦੇ ਦੂੰ, ਤੂੰ ਲੈ ਲੈ।
ਅਸੀਂ ਤਾਂ
ਇਹ ਕਹਿੰਦੀ ਆ ਕਿ ਨਾ, ਕਹਿੰਦੀ ਮੈਂ ਤਾਂ ਲੈਣਾ ਨਹੀਂ, ਕਹਿੰਦੀ ਮੇਰੇ ਕੋਲ ਤਾਂ ਬਥੇਰੇ।
ਅਸੀਂ ਤਾਂ ਗੁਰਦੁਆਰੇ ਮੱਥਾ ਟੇਕਣ ਗਏ ਸੀ।
ਪਤਾ ਨਹੀਂ ਫਿਰ ਮੈਨੂੰ ਕਿਉਂ ਨੀ ਨਾਲ ਲੈ ਕੇ ਗਈ ਆ, ਮੈਨੂੰ ਇਹ ਦੱਸੋ ਮੈਂ ਕੀ
ਤੂੰ ਕਹਿੰਦੀ ਆ ਕਿ ਮੈਂ ਤਾਂ ਕਹਿੰਦੀ ਆਮਣੇ ਆਏ ਤੋਂ ਜਾਊਂਗੀ, ਕਹਿੰਦੀ ਕਿਤੇ ਹੋਰ ਨਾ ਆ ਜੇ।
ਮੈਂ ਕਦੋਂ ਆਖਿਆ? ਮੰਮੀ ਨੇ ਆਖਿਆ, ਕਹਿੰਦੀ
ਨਾ ਮੈਂ ਕਿਹਾ ਸੀ, ਮੈਂ ਤੂੰ ਹੱਥ ਨੇ ਮੁੰਡੇ ਨਾਲ ਵਗ ਜੀ, ਚੱਲ ਸਾਡੇ ਨਾਲ ਕੀ ਕਰੇਂਗੀ, ਚੱਲ ਅਸੀਂ।
ਚਲ ਕੋਈ ਨਹੀਂ, ਮੈਂ ਆਏ ਨਹੀਂ ਕਰੀਦਾ ਹੁੰਦਾ। ਉਹ ਤਾਂ ਮੈਂ ਲੈ ਕੇ ਆਈ ਆ, ਤੇਰੇ ਚਿੱਤ 'ਚ ਵੀ ਗਲਤ ਫਹਿਮੀ ਹੋ ਗਈ। ਮੈਂ ਵੀ ਜਾਂਦੀ ਆ ਘਰੇ, ਐਵੇਂ ਨਹੀਂ ਲੜੀਦਾ ਹੁੰਦਾ।
ਭੈਣੇ ਤਾਂ ਸਾਰਾ ਦਿਨ ਕਲੇਸ਼ ਰੱਖਦੀ, ਸਾਰਾ ਦਿਨ ਇਹ ਤਾਂ ਕਲੇਸ਼ ਹੀ ਰੱਖਦੀ ਹੈ।
ਆਏਂ ਨਾ ਉਹ ਕਰਿਆ ਚੰਗਾ ਫਿਰ।
ਹੈਂ? ਹੋਰ ਕੋਈ ਕੰਮ ਨਹੀਂ।
ਆਏ ਥੋੜਾ ਹੀ ਉਹੀ ਕਹਿਤਾ ਵਿਚਾਰੀ ਨੂੰ, ਉਹ ਤਾਂ ਮੇਰੇ ਨਾਲ ਗੁਰੂ ਘਰ ਗਈ ਸੀਗੀ, ਕਹਿੰਦੀ ਮੈਂ ਜਾ ਵੜਦੀ, ਮੈਂ ਹੀ ਲੈ ਗਈ ਉਹਨੂੰ ਤਾਂ, ਉਹ ਕਾਹਨੂੰ ਜਾਂਦੀ ਸੀ ਆਏਂ। ਉਹ ਇਹ ਤਾਂ ਸੁਣ ਲਿਆ ਇਹਨਾਂ ਦੀ ਬਹੂ ਨੇ ਤਾਂ, ਹੁਣ ਕੀ ਕਰੂੰਗਾ? ਚਲ ਕੋਈ ਨਹੀਂ, ਇਹਨਾਂ ਦੀ ਬਹੂ ਨੂੰ ਤਾਂ ਮੈਂ ਕਰਿਆ ਲੂ, ਮੈਂ ਕਹਿ ਦੂੰਗੀ ਬਥੇਰਾ। ਇਹਨਾਂ ਦੀ ਬਹੂ ਤਾਂ ਮਿੰਟ 'ਚ ਹੀ ਉਹੇ ਜੀ ਹੋ ਜਾਂਦੀ ਹੈ, ਕੁਛ ਨਹੀਂ ਹੁੰਦਾ। ਚਲ ਕੋਈ ਨਹੀਂ, ਮੈਂ ਤੜਕੇ ਆਉਂਗੀ।
ਬਾਹਰ ਅੱਗੇ ਖੜੀ ਸੀਗੀ, ਸੁਣ ਕੇ ਗੱਲ ਭੱਜੀ ਆਈ ਹੈਗੀ।
ਨਾ ਬਾਹਰ ਅੱਗੇ ਨਹੀਂ ਖੜੀ, ਮੇਰੇ ਨਾਲ ਤਾਂ ਹੁਣ ਗਈ ਹੈ ਬਾਹਰ ਅੱਗੇ। ਉਹੀ ਗੱਲ, ਇੱਥੇ ਕਿਤੇ ਖੜੀ ਹੋਊਗੀ ਫਿਰ।
ਇੱਥੇ ਹੈਗਾ ਪਰ ਚੋਰੀ ਸੀਗੀ, ਚੋਰੀ ਸੀਗੀ ਵੀ ਹਾਂ ਵੀ ਇਹ ਸੂਟ ਲੈ ਜਾ, ਇਹਨੂੰ ਪਤਾ ਲੱਗ ਗਿਆ ਹੁਣ ਵੀ ਸੂਟ ਲਈ ਆ।
ਨਾ ਤੂੰ ਉਹੀ ਗੱਲ ਵੀ ਬਾਹਰ ਅੱਗੇ ਖੜੀ ਸੀ, ਅਸੀਂ ਤਾਂ ਕੋਈ ਸੂਟ ਨਹੀਂ ਲਿਆਈਆਂ ਹੈਗੀਆਂ, ਤੈਨੂੰ ਤਾਂ ਗਲਤ ਫਹਿਮੀ ਹੋ ਰਹੀ ਹੈ।
ਗਲਤ ਮੇਰੇ ਨਾਲ ਤਾਂ ਫਿਰ ਆਂਟੀ ਚੰਗੀ ਆ, ਜਿਹਨੂੰ ਲਿਆ ਕੇ ਸੂਟ ਤੇ ਫੜਾ ਵੀ ਦਿੱਤਾ।
ਲਿਆਂਦਾ ਵਾ ਲਿਆਂਦਾ ਹੀ ਸਹੀ ਫਿਰ, ਇਹ ਕਿਹੜਾ ਚੋਰੀ ਹੈ?
ਕਿਉਂ? ਆ ਗਈ ਸੱਚੀ ਗੱਲ ਮੂੰਹ ਤੇ।
ਹਾਂ ਸੱਚੀ ਗੱਲ ਕਾਹਦੀ ਫਿਰ? ਜਦੋਂ ਤੂੰ ਨਾ ਜਦੋਂ ਤੂੰ ਪਹਿਲੇ ਨਹੀਂ ਛੱਡਦੀ ਫਿਰ ਉਹੀ ਗੱਲ, ਮੈਂ ਕਿਹੜਾ ਚੋਰੀਆਂ ਲਈਆਂ?
ਚੋਰੀ ਵਾਲੀ ਤਾਂ ਗੱਲ ਹੀ ਨਹੀਂ ਸੀਗੀ ਫਿਰ।
ਮੈਂ ਆਪਦੇ ਪੁੱਤ ਤੋਂ ਪੈਸੇ ਲੈ ਕੇ ਫਿਰ ਲੈ ਆਉਂਗੀ। ਚੱਲ ਲਿਆਂਦਾ ਤਾਂ ਹੈ ਨਹੀਂ, ਲੈ ਆਉਂਗੀ।
ਮੈਂ ਨਹੀਂ ਆਖਿਆ ਵੀ ਤੂੰ ਨਾ ਲਿਆ, ਤੇਰਾ ਪੁੱਤ ਹੈਗਾ ਸਾਰੇ, ਤੂੰ ਐਡੇ ਤੋਂ ਐਡਾ ਕਰਿਆਗਾ, ਤੇਰਾ ਹੱਕ ਆ ਸੂਟ ਦਾ।
ਫਿਰ
ਮੈਂ ਨਹੀਂ ਕਹਿੰਦੀ ਵੀ ਨਾ ਲਿਆ, ਪਰ ਮੈਨੂੰ ਤਾਂ ਦੱਸ ਦਿੰਦੀ, ਮੈਂ ਨਾਲ ਵਗ ਜਾਂਦੀ, ਮੈਂ ਦਵਾ ਲਿਆਂਦੀ ਸੂਟ।
ਫਿਰ ਚੋਰੀ ਵਾਲੀ ਤਾਂ ਗੱਲ ਹੀ ਨਹੀਂ, ਤੂੰ ਉਹੀ ਗੱਲ ਕਿੱਥੋਂ
ਤੁਸੀਂ ਤਾਂ ਐਂ ਕਰਦੇ ਵੀ ਜਿਵੇਂ ਕਦੇ ਮੈਂ ਉਹੀ ਨਹੀਂ ਕੀਤਾਗਾ।
ਤੂੰ ਕੀ ਕੀਤਾ ਵੀ? ਤੂੰ ਤਾਂ ਉਹੀ ਗੱਲ ਮੱਚਦੀ ਰਹਿੰਦੀ ਸਾਰਾ ਦਿਨ ਵੀ ਬੁੜੀ ਕੋਈ ਚੀਜ਼ ਨਾ ਲਿਆਵੇ, ਕੱਲੀ ਨੂੰ ਤੂੰ ਬਾਹਰ ਨਹੀਂ ਟੱਪਣ ਦਿੰਦੀ। ਮੈਂ ਤੇਰੀ ਆਂਟੀ ਨਾਲ ਬਾਗੀ ਗੁਰਦੁਆਰੇ, ਮੈਂ ਕਿਹਾ ਚੱਲ ਮੱਥਾ ਟੇਕ ਕੇ ਆਉਂਦੇ ਆ, ਉੱਥੋਂ ਤੂੰ ਕਲੇਸ਼ ਪਾ ਲਿਆ ਕਿ ਸੂਟ ਲਈ ਸੀ, ਸੂਟ ਲਈ ਸੀ। ਵੀ ਕਿਹੜਾ ਸੂਟ ਲਈ ਸੀ? ਸਬੂਤ ਤਾਂ ਕਰਦੇ, ਤੂੰ ਕਿਹੜਾ ਸੂਟ ਲਈ ਆ? ਮੈਂ
ਤੇ ਹੁਣ ਤਾਂ ਮੰਮੀ ਤੁਹਾਡੇ ਮੂੰਹ ਨਾਲ ਹੀ ਕਹੀ ਜਾਂਦੀ ਆ, ਮੈਂ ਆਪਦੇ
ਫਿਰ ਮੈਂ ਤਾਂ ਹੁਣ ਜੇ ਤੂੰ ਪਹਿਲੇ ਨਹੀਂ ਛੱਡਦੀ, ਫਿਰ ਮੈਂ ਤਾਂ ਕਹਿਣਾ ਹੀ ਹੈ ਵੀ ਭਾਈ ਲਿਆਂਦਾ ਤਾਂ ਹੈ ਨਹੀਂ, ਚੱਲ ਲਿਆਂਦਾ ਸਹੀ।
ਚੱਲ ਲਿਆਈ ਜਦੋਂ ਤੂੰ ਤੈਨੂੰ ਮੈਂ ਨਹੀਂ ਕਹਿੰਦੀ ਵੀ ਨਾ ਲਿਆ ਤੂੰ ਸੂਟ ਲਿਆਈ, ਚੱਲ ਵਧੀਆ, ਤੂੰ ਮੈਨੂੰ ਤਾਂ ਦਿਖਾ ਦਿੰਦੀ, ਭੱਜ ਕੇ ਤੂੰ ਉਹਨੂੰ ਫੜਾ ਵੀ ਆਈ ਛੇਤੀ।
ਜਦੋਂ ਮੈਂ ਲਿਆਂਦਾ ਨਹੀਂ ਭਾਈ, ਚੱਲ ਉਹੀ ਗੱਲ ਦਿਖਾ ਦੂੰਗੀ, ਚੱਲ ਜਦੋਂ ਸਿਆਲ ਲਿਆ ਉਦੋਂ ਦਿਖਾ ਦੂੰਗੀ।
ਚੱਲ ਮਰਜ਼ੀ ਆ, ਹੁਣ ਹੁਣ ਤਾਂ ਦਿਖਾ ਨਾ ਦਿਖਾ, ਜਦੋਂ ਗੁਆਂਢਣ ਨੂੰ ਦੇਤਾ ਵਾ।
ਕੀ ਹੈ ਫਿਰ ਹੁਣ? ਜੇ ਤੂੰ ਪਹਿਲੇ ਨਹੀਂ ਛੱਡਦੀ।